ਕਾਫੀ ਗਰਮ ਹੋਈ ਬਹਿਸ। ਇਹ ਕਿਹਾ ਗਿਆ ਜਿਹੜੇ ਸਰਕਾਰੀ ਵਕੀਲਾਂ ਵੱਲੋਂ ਕਿ ਜੇ ਰਿਲੀਜ਼ ਕੀਤਾ ਜਾਊਗਾ ਤਾਂ ਫਿਰ ਅੱਗ ਲੱਗ ਸਕਦੀ, ਉਹਨਾਂ ਦੀਆਂ ਜਿਹੜੀਆਂ ਸਪੀਚਾਂ ਨੇ ਉਹਦੇ ਨਾਲ ਹੋਰ ਕੰਟਰੋਵਰਸੀ ਵੱਧ ਸਕਦੀ ਹੈ। ਐਕਚੁਅਲ 'ਚ ਕੀ ਹੋਇਆ?
ਜੀ, ਅਸੀਂ ਤਾਂ ਕਿਹਾ ਸੀ, ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪੰਜਾਬ ਦੀ ਹਦੂਦ ਅੰਦਰ ਵੀ ਐਂਟਰ ਨਹੀਂ ਕਰਨਾ। ਪਹਿਲਾਂ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਹੁੰ ਚੁੱਕ ਸਮਾਗਮ ਲਈ ਵੀ ਆਏ ਨੇ, ਕੋਈ ਉਸ ਨਾਲ ਇਫੈਕਟ ਨਹੀਂ ਪਿਆ ਜੀ ਪੰਜਾਬ ਉੱਪਰ, ਹੈ ਨਾ ਜੀ, ਕੋਈ ਐਵੇਂ ਨੈਗੇਟਿਵ ਇਫੈਕਟ ਪਿਆ ਹੋਵੇ। ਤੇ ਹੁਣ ਜੇ ਪਾਰਲੀਮੈਂਟ ਜਾਣਗੇ, ਉੱਥੇ ਐਮਪੀ ਰਸ਼ੀਦ ਵੀ ਹੈਗੇ ਨੇ, ਜਿਨ੍ਹਾਂ ਉੱਪਰ ਜੋ ਯੂਏਪੀਏ ਦਾ ਕੇਸ ਹੈ, ਟੈਰਰ ਫੰਡਿੰਗ ਦਾ ਕੇਸ ਹੈ। ਪਹਿਲਾਂ ਜੋ ਮਰਡਰ ਦੇ ਕੇਸ 'ਚ ਅੰਦਰ ਰਹੇ ਨੇ ਐਮਪੀ ਪੱਪੂ ਯਾਦਵ, ਉਹਨਾਂ ਨੂੰ ਵੀ ਪਾਰਲੀਮੈਂਟ ਆਉਣ ਜਾਣ ਦੀ ਇੱਕ ਨਹੀਂ ਸੈਂਕੜੇ ਵਾਰ ਪਰਮਿਸ਼ਨ ਮਿਲੀ ਹੈ। ਜੋ ਰਸ਼ੀਦ ਹੁਰੀਂ ਵੀ ਤੀਜੀ ਵਾਰ ਅਟੈਂਡ ਕਰ ਰਹੇ ਨੇ, ਤਾਂ ਐਨਐਸਏ ਵਿੱਚ ਤਾਂ ਕੋਈ ਦੋਸ਼ ਵੀ ਤੈਅ ਨਹੀਂ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਉੱਪਰ, ਤਾਂ ਵੀ ਉਹਨਾਂ ਨੂੰ ਜੋ ਉੱਥੇ ਅੰਦਰ ਜਾਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ? ਤੇ ਹੁਣ ਜੇ ਪਾਰਲੀਮੈਂਟ ਜਾਣਗੇ, ਉੱਥੇ ਐਮਪੀ ਰਸ਼ੀਦ ਵੀ ਹੈਗੇ ਨੇ, ਜਿਨ੍ਹਾਂ ਉੱਪਰ ਜੋ ਯੂਏਪੀਏ ਦਾ ਕੇਸ ਹੈ, ਟੈਰਰ ਫੰਡਿੰਗ ਦਾ ਕੇਸ ਹੈ। ਪਹਿਲਾਂ ਜੋ ਮਰਡਰ ਦੇ ਕੇਸ 'ਚ ਅੰਦਰ ਰਹੇ ਨੇ ਐਮਪੀ ਪੱਪੂ ਯਾਦਵ, ਉਹਨਾਂ ਨੂੰ ਵੀ ਪਾਰਲੀਮੈਂਟ ਆਉਣ ਜਾਣ ਦੀ ਇੱਕ ਨਹੀਂ ਸੈਂਕੜੇ ਵਾਰ ਪਰਮਿਸ਼ਨ ਮਿਲੀ ਹੈ। ਤਾਂ ਐਨਐਸਏ ਵਿੱਚ ਤਾਂ ਕੋਈ ਦੋਸ਼ ਵੀ ਤੈਅ ਨਹੀਂ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਉੱਪਰ, ਤਾਂ ਵੀ ਉਹਨਾਂ ਨੂੰ ਜੋ ਉੱਥੇ ਅੰਦਰ ਜਾਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ?
ਸਰਕਾਰ ਨੇ ਕਿਹਾ ਕੀ ਸੀਗਾ, ਕਿਹੜੇ ਕਿਹੜੇ ਗਰਾਊਂਡਸ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਹੀਂ ਰਿਲੀਜ਼ ਕਰ ਸਕਦੇ, ਲਾ ਐਂਡ ਆਰਡਰ ਜਿਹੜਾ ਹੈਗਾ ਉਹ ਠੀਕ ਨਹੀਂ ਰਹੂ?
ਉਹਨਾਂ ਨੇ ਕਿਹਾ ਸੀ ਸਿਕਿਉਰਿਟੀ ਆਫ ਪੰਜਾਬ ਨੂੰ ਖਤਰਾ ਹੈ ਜੀ, ਪਬਲਿਕ ਆਰਡਰ ਨੂੰ ਖਤਰਾ ਹੈ।
ਕਿਹੜੇ ਕਿਹੜੇ ਮੁੱਦੇ ਜਿਹੜੇ ਆ ਸੰਸਦ ਚੱਕਣ?
ਵੀ ਤਿੰਨ ਇਸ਼ੂਜ਼ ਦੇ ਉੱਪਰ ਅਸੀਂ ਗੱਲ ਕਰਾਂਗੇ। ਜਿਹੜਾ ਫਲੱਡਸ ਹੈ ਪੰਜਾਬ ਦੇ ਵਿੱਚ ਉਸ ਦੇ ਉੱਪਰ, ਜੋ ਇੱਕ ਹਜ਼ਾਰ ਪਿੰਡਾਂ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਜੋ ਕਿ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦਾ ਹਿੱਸਾ ਨੇ, ਜ਼ਿਲ੍ਹਾ ਤਰਨਤਾਰਨ, ਜੀਰਾ ਹਲਕਾ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਸੁਲਤਾਨਪੁਰ ਲੋਧੀ, ਤਾਂ ਉਸ ਦੇ ਉੱਪਰ ਅਸੀਂ ਗੱਲ ਕਰਨੀ ਹੈ।
ਖਡੂਰ ਸਾਹਿਬ ਤੋਂ ਸੰਸਦ ਅੰਮ੍ਰਿਤਪਾਲ ਸਿੰਘ ਨੂੰ ਰਿਲੀਜ਼ ਕਰਨ ਨੂੰ ਲੈ ਕੇ Punjab and Haryana High Court 'ਚ ਪਟੀਸ਼ਨ ਪਾਈ ਗਈ ਸੀ ਤੇ ਸਰਕਾਰ ਵੱਲੋਂ ਜਦੋਂ ਰਿਲੀਜ਼ ਕਰਨ ਤੋਂ ਉਹਨਾਂ ਨੂੰ ਮਨਾ ਕੀਤਾ ਗਿਆ ਤਾਂ ਉਸ ਨੂੰ ਚੈਲੰਜ ਕੀਤਾ ਸੀ ਅੰਮ੍ਰਿਤਪਾਲ ਸਿੰਘ ਦੇ ਵਕੀਲ Imaan Singh Khaira ਨੇ। ਸਾਡੇ ਨਾਲ ਮੌਜੂਦ ਨੇ। ਹੁਣੇ-ਹੁਣੇ ਸੁਣਵਾਈ ਜਿਹੜੀ ਸੀਗੀ, ਜਿਹੜੀ ਚੱਲ ਰਹੀ ਸੀ, ਖਤਮ ਹੋਈ ਹੈ ਤੇ ਅਗਲੀ ਜਿਹੜੀ ਤਰੀਕ ਹੈਗੀ ਉਹ ਅੱਠ ਦਸੰਬਰ ਜਿਹੜੀ ਹੈ ਕੋਰਟ ਨੇ ਉਹ ਪਾਈ ਹੈ। ਕੀ ਕੁਝ ਹੋਇਆ, ਗੱਲਬਾਤ ਕਰਾਂਗੇ। ਖਾਰਾ ਸਾਹਿਬ, ਕੀ ਅੱਜ ਹੋਇਆ ਜਿਹੜਾ ਤੁਸੀਂ ਚੈਲੰਜ ਕੀਤਾ ਸੀ ਪਟੀਸ਼ਨ ਉਹਦੇ 'ਚ?
ਦੇਖੋ, ਜੋ ਚੌਵੀ ਦਸੰਬਰ ਨੂੰ ਜੋ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਰੋਲ ਰਿਜੈਕਟ ਕੀਤੀ ਸੀ, ਤਾਂ ਉਸ ਨੂੰ ਚੈਲੰਜ ਕੀਤਾ ਗਿਆ ਸੀ। ਤਾਂ ਅੱਜ ਜੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਰਡਰ ਕੀਤੇ ਹੈ ਵੀ ਜਵਾਬ ਦਿਓ ਜੀ, ਵੀ ਤੁਸੀਂ ਕਿਉਂ, ਉਹ ਕਾਰਨ ਕੀ ਨੇ ਵੀ ਜਿੰਨਾ ਕਰਕੇ ਤੁਸੀਂ ਪਰੋਲ ਰਿਜੈਕਟ ਕੀਤੀ ਹੈ, ਤਾਂ ਉਸ ਕਰਕੇ ਅੱਠ ਦਸੰਬਰ ਤਰੀਕ ਹੈ ਉਹ ਪਈ ਹੈ ਜੀ।
ਅੱਛਾ, ਕੀ ਬਹਿਸ ਜਿਹੜੀ ਹੈ ਕਿਸ ਤਰ੍ਹਾਂ ਦੀ ਹੋਈ ਹੈ? ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਕਾਫੀ ਗਰਮ ਹੋਈ ਬਹਿਸ। ਇਹ ਕਿਹਾ ਗਿਆ ਜਿਹੜੇ ਸਰਕਾਰੀ ਵਕੀਲਾਂ ਵੱਲੋਂ ਕਿ ਜੇ ਰਿਲੀਜ਼ ਕੀਤਾ ਜਾਊਗਾ ਤਾਂ ਫਿਰ ਅੱਗ ਲੱਗ ਸਕਦੀ, ਉਹਨਾਂ ਦੀਆਂ ਜਿਹੜੀਆਂ ਸਪੀਚਾਂ ਨੇ ਉਹਦੇ ਨਾਲ ਹੋਰ ਕੰਟਰੋਵਰਸੀ ਵੱਧ ਸਕਦੀ ਹੈ। ਐਕਚੁਅਲ 'ਚ ਕੀ ਹੋਇਆ?
ਦੇਖੋ ਜੀ, ਗੱਲ ਇਹੀ ਸੀ, ਅਸੀਂ ਤਾਂ ਕਿਹਾ ਸੀ, ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪੰਜਾਬ ਦੀ ਹਦੂਦ ਅੰਦਰ ਵੀ ਐਂਟਰ ਨਹੀਂ ਕਰਨਾ। ਪਹਿਲਾਂ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਹੁੰ ਚੁੱਕ ਸਮਾਗਮ ਲਈ ਵੀ ਆਏ ਨੇ, ਕੋਈ ਉਸ ਨਾਲ ਇਫੈਕਟ ਨਹੀਂ ਪਿਆ ਜੀ ਪੰਜਾਬ ਉੱਪਰ, ਹੈ ਨਾ ਜੀ, ਕੋਈ ਐਵੇਂ ਨੈਗੇਟਿਵ ਇਫੈਕਟ ਪਿਆ ਹੋਵੇ। ਤੇ ਹੁਣ ਜੇ ਪਾਰਲੀਮੈਂਟ ਜਾਣਗੇ, ਉੱਥੇ ਐਮਪੀ ਰਸ਼ੀਦ ਵੀ ਹੈਗੇ ਨੇ, ਜਿਨ੍ਹਾਂ ਉੱਪਰ ਜੋ ਯੂਏਪੀਏ ਦਾ ਕੇਸ ਹੈ, ਟੈਰਰ ਫੰਡਿੰਗ ਦਾ ਕੇਸ ਹੈ। ਪਹਿਲਾਂ ਜੋ ਮਰਡਰ ਦੇ ਕੇਸ 'ਚ ਅੰਦਰ ਰਹੇ ਨੇ ਐਮਪੀ ਪੱਪੂ ਯਾਦਵ, ਉਹਨਾਂ ਨੂੰ ਵੀ ਪਾਰਲੀਮੈਂਟ ਆਉਣ ਜਾਣ ਦੀ ਇੱਕ ਨਹੀਂ ਸੈਂਕੜੇ ਵਾਰ ਪਰਮਿਸ਼ਨ ਮਿਲੀ ਹੈ। ਜੋ ਰਸ਼ੀਦ ਹੁਰੀਂ ਵੀ ਤੀਜੀ ਵਾਰ ਅਟੈਂਡ ਕਰ ਰਹੇ ਨੇ, ਤਾਂ ਐਨਐਸਏ ਵਿੱਚ ਤਾਂ ਕੋਈ ਦੋਸ਼ ਵੀ ਤੈਅ ਨਹੀਂ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਉੱਪਰ, ਤਾਂ ਵੀ ਉਹਨਾਂ ਨੂੰ ਜੋ ਉੱਥੇ ਅੰਦਰ ਜਾਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਆਰਡਰ ਕੀਤਾ ਵੀ ਹੁਣ ਉਹ ਜਿਹੜਾ ਹੈਗਾ ਜੀ ਇਸ ਦੇ ਵਿੱਚ ਜਵਾਬ ਹੈ ਉਹ ਦਾਇਰ ਕਰਨ ਜੀ ਅੱਠ ਦਸੰਬਰ ਨੂੰ।
ਅੱਛਾ, ਸਰਕਾਰ ਨੇ ਕਿਹਾ ਕੀ ਸੀਗਾ, ਕਿਹੜੇ ਕਿਹੜੇ ਗਰਾਊਂਡਸ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਹੀਂ ਰਿਲੀਜ਼ ਕਰ ਸਕਦੇ, ਲਾ ਐਂਡ ਆਰਡਰ ਜਿਹੜਾ ਹੈਗਾ ਉਹ ਠੀਕ ਨਹੀਂ ਰਹੂਗਾ?
ਦੇਖੋ ਜੀ, ਉਹਨਾਂ ਨੇ ਕਿਹਾ ਸੀ ਸਿਕਿਉਰਿਟੀ ਆਫ ਪੰਜਾਬ ਨੂੰ ਖਤਰਾ ਹੈ ਜੀ, ਪਬਲਿਕ ਆਰਡਰ ਨੂੰ ਖਤਰਾ ਹੈ, ਪਰ ਜਦੋਂ ਉਹਨਾਂ ਨੇ ਪੰਜਾਬ 'ਚ ਐਂਟਰੀ ਨਹੀਂ ਕਰਨਾ। ਦੇਖੋ, ਪਹਿਲਾਂ ਵੀ ਉਹ ਪੈਰੋਲ ਤੇ ਆ ਚੁੱਕੇ ਨੇ, ਉਹਨਾਂ ਸਹੁੰ ਚੁੱਕ ਸਮਾਗਮ ਹੋਇਆ, ਕੋਈ ਅਜਿਹੀ ਘਟਨਾ ਨਹੀਂ ਹੋਈ ਪੰਜਾਬ ਵਿੱਚ। ਉਹਨਾਂ ਦੇ ਸਾਥੀ ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਉਹ ਵੀ ਆਏ ਨੇ ਹਫਤੇ ਹਫਤੇ ਦੀ ਪੈਰੋਲ 'ਚ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤਾਂ ਦੇਖੋ, ਇੱਕ ਪੋਲੀਟੀਕਲ ਸਟੰਟ ਹੈ ਪੰਜਾਬ ਸਰਕਾਰ ਦਾ, ਇੱਕ ਉਹਨਾਂ ਦੀ ਜਿਹੜੀ ਨਵੀਂ ਖੇਤਰੀ ਧਿਰ ਹੈ, ਪੰਥਕ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ, ਉਸ ਨੂੰ ਢਾਹ ਲਾਉਣ ਦਾ, ਹੋਰ ਕੁਝ ਵੀ ਹੈ ਨਹੀਂਗਾ ਇਸ ਦੇ ਵਿੱਚ। ਇੱਕ ਪੋਲੀਟੀਕਲ ਪ੍ਰਿਜ਼ਨਰ ਨੇ ਭਾਈ ਅੰਮ੍ਰਿਤਪਾਲ ਸਿੰਘ, ਇੱਕ ਬਦਲਾਖੋਰੀ ਦੀ ਸਿਆਸਤ ਦਾ ਜੋ ਸ਼ਿਕਾਰ ਹੋਏ ਨੇ, ਹੋਰ ਕੁਝ ਨਹੀਂ।
ਅੱਛਾ, ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਕਿਹੜੇ-ਕਿਹੜੇ ਮੁੱਦੇ ਜਿਹੜੇ ਆ ਸੰਸਦ ਚੱਕਣਗੇ?
ਦੇਖੋ, ਅਸੀਂ ਪਟੀਸ਼ਨ ਦੇ ਵਿੱਚ ਇਹ ਦੇਖੋ, ਐਫੀਡੇਵਿਟ ਦੇ ਉੱਪਰ ਜਿਵੇਂ ਪਟੀਸ਼ਨ ਦਾਇਰ ਕਰਦੇ ਹਾਂ, ਐਫੀਡੇਵਿਟ ਤੇ ਗੱਲਾਂ ਹੁੰਦੀਆਂ ਨੇ ਵੀ ਅਸੀਂ ਇਹ ਕਹਿ ਕੇ ਉੱਥੇ ਦਿੱਤਾ ਹੈ ਜੀ ਵੀ ਤਿੰਨ ਇਸ਼ੂਜ਼ ਦੇ ਉੱਪਰ ਅਸੀਂ ਗੱਲ ਕਰਾਂਗੇ। ਜਿਹੜਾ ਫਲੱਡਸ ਹੈ ਪੰਜਾਬ ਦੇ ਵਿੱਚ ਉਸ ਦੇ ਉੱਪਰ, ਜੋ ਇੱਕ ਹਜ਼ਾਰ ਪਿੰਡਾਂ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਜੋ ਕਿ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦਾ ਹਿੱਸਾ ਨੇ, ਜ਼ਿਲ੍ਹਾ ਤਰਨਤਾਰਨ, ਜੀਰਾ ਹਲਕਾ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਸੁਲਤਾਨਪੁਰ ਲੋਧੀ, ਤਾਂ ਉਸ ਦੇ ਉੱਪਰ ਅਸੀਂ ਗੱਲ ਕਰਨੀ ਹੈ। ਦੂਜਾ, ਜਿਹੜਾ ਨਸ਼ਾ ਬਹੁਤ ਜ਼ਿਆਦਾ ਪੰਜਾਬ ਵਿੱਚ ਵੱਧ ਚੁੱਕਿਆ, ਖਾਸ ਕਰ ਜਿਹੜੇ ਬਾਰਡਰ ਦਾ ਜਿਹੜਾ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦਾ ਏਰੀਆ ਜੀ ਉੱਥੇ, ਤੇ ਤੀਜਾ ਜਿਹੜਾ ਸਾਡੀ ਪਾਰਲੀਮੈਂਟ ਦੇ ਵਿੱਚ ਸਾਡੀ ਕਨਸਟੀਟੂਐਂਸੀ ਦੇ ਵਿੱਚ ਜਿਹੜੀ ਡਿਵੈਲਪਮੈਂਟ ਨਹੀਂ ਹੋ ਰਹੀ, ਤਾਂ ਉਸ ਦਾ ਮੁੱਦਾ, ਉਸ ਉੱਪਰ ਗੱਲ ਕਰਾਂਗੇ। ਤਾਂ ਇਹ ਇਸ਼ੂਜ਼ ਅਸੀਂ ਅੱਗੇ ਰੱਖੇ ਨੇ ਜੀ।
ਅੱਛਾ, ਕਿ ਐਨਐਸਏ ਨੂੰ ਲੈ ਕੇ ਕੀ ਸਟੇਟਸ ਹੈਗਾ, ਕਿੰਨਾ ਸਮਾਂ ਰਹਿ ਚੁੱਕਿਆ ਤੇ ਉਹਨੂੰ ਤੁਸੀਂ ਚੈਲੰਜ ਕਰਨ ਬਾਰੇ ਕੀ ਸੋਚ ਰਹੇ ਹੋ?
ਬੜੀ ਛੇਤੀ ਦੇਖੋ, ਉਹ ਵੀ ਪਟੀਸ਼ਨ ਦਾਇਰ ਹੋਣ ਜਾ ਰਹੀ ਹੈ। ਉਹ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਕੇਸ ਹੈ, ਛੇ ਹਫ਼ਤਿਆਂ ਦੇ ਵਿੱਚ ਜਿਹੜਾ ਇਹ ਡਿਸੀਜਨ ਹੈ ਇਹ ਹੋਣਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਗੱਲਬਾਤ ਕਰ ਰਹੇ ਸੀਗੇ Imaan Singh Khaira ਦੇ ਨਾਲ। ਇਹਨਾਂ ਨੇ ਦੱਸਿਆ ਕਿ ਅੱਜ ਦੀ ਜਿਹੜੀ ਸੁਣਵਾਈ ਸੀਗੀ ਅੰਮ੍ਰਿਤਪਾਲ ਨੂੰ ਰਿਲੀਜ਼ ਕਰਨ ਨੂੰ ਲੈ ਕੇ, ਉਹਦੇ 'ਚ ਕੀ ਕੁਝ ਹੋਇਆ ਤੇ ਅੱਠ ਦਸੰਬਰ ਨੂੰ ਅਗਲਾ ਜਿਹੜਾ ਹੁਣ ਸੋਮਵਾਰ ਆਊਗਾ, ਉਸ ਦਿਨ ਫੇਰ ਤੋਂ ਸੁਣਵਾਈ ਹੋਊਗੀ, ਜਿਸ ਦਿਨ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਕਿ ਉਹ ਡਾਕੂਮੈਂਟਸ ਪੇਸ਼ ਕੀਤੇ ਜਾਣ ਜਿਹਦੇ ਵਿੱਚ ਜਿਹੜੇ ਤੁਸੀਂ ਗਰਾਊਂਡਸ ਦੱਸ ਰਹੇ ਹੋ, ਜਿਹੜੇ ਤੁਸੀਂ ਰੀਜ਼ਨ ਦੱਸ ਰਹੇ ਹੋ ਕਿ ਕਿਉਂ ਨਹੀਂ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾ ਸਕਦਾ, ਤੇ ਨਾਲ ਹੀ ਜਿਹੜਾ ਐਨਐਸਏ ਅੰਮ੍ਰਿਤਪਾਲ ਸਿੰਘ ਤੇ ਪਿਛਲੇ ਕਈ ਸਾਲਾਂ ਤੋਂ ਲੱਗਦਾ ਰਿਹਾ, ਉਸ ਨੂੰ ਚੈਲੰਜ ਕਰਨ ਦਾ ਵੀ ਜਿਹੜਾ ਹੈਗਾ ਐਲਾਨ ਕੀਤਾ। Imaan ਸਿੰਘ ਖਾਰਾ ਨੇ ਉਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਕੈਮਰਾ ਪਰਸਨ ਰਜਤ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, Rozana Spokesman, Chandigarh.